ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪ੍ਰਧਾਨ, ਜ਼ਿਲ੍ਹਾ ਲੁਧਿਆਣਾ। ਸਵੇਰੇ ਮੈਂ ਤਕਰੀਬਨ ਉਰੇ 7:15, 7:30 ਆ ਗਏ ਅਸੀਂ। ਚਲੋ ਪਹਿਲਾਂ ਥੋੜ੍ਹੇ ਜਿਹੇ ਲੋਕ ਮਾੜਾ ਮੋਟਾ ਸੀਗਾ ਵੀ ਲੰਘ ਜਾਣ ਦੀ, ਪਰ ਇਸ ਟਾਈਮ ਅਸੀਂ ਮੁਕੰਮਲ ਬੰਦ ਕਰ ਦਿੱਤਾ। ਕੁਝ ਲੋਕ ਆ ਰਹੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਪਰ ਲੰਘਣ ਦੀ ਕੋਸ਼ਿਸ਼ ਨਾ ਕੋਈ ਕਰੇ, ਕਿਉਂਕਿ ਸਾਨੂੰ ਸਮਰਾਲੇ ਸ਼ਹਿਰ ਦੇ ਵਿੱਚੋਂ ਸਾਰੇ ਦੁਕਾਨਦਾਰਾਂ ਨੇ, ਚਾਹੇ ਕੋਈ ਕਰਿਆਨੇ ਵਾਲਾ, ਚਾਹੇ ਕੋਈ ਵੀ ਹੈ, ਰੇਹੜੀ ਫੜੀ ਤੋਂ ਲਾ ਕੇ ਸਾਨੂੰ ਬਹੁਤ ਵੱਡਾ ਇਹਨਾਂ ਨੇ ਸਮਰਥਨ ਦਿੱਤਾ। ਇਹਨਾਂ ਨਾਲ ਸਾਰਿਆਂ ਨਾਲ ਸਾਡੀ ਗੱਲ ਪਹਿਲਾਂ ਹੋਈ ਹੈ, ਪਿੰਡਾਂ 'ਚ ਅਸੀਂ ਅਨਾਉਂਸਮੈਂਟ ਕਰਾਈ ਹੈ, ਲੋਕਾਂ ਦਾ ਵੱਡਾ ਭਰਵਾਂ ਹੁੰਗਾਰਾ ਹੈ। ਪੂਰੇ ਸ਼ਹਿਰ ਵਾਸੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਕਹਿੰਦੇ ਮੁਕੰਮਲ ਬੰਦ ਕਰਾਂ। ਅਸੀਂ ਹੁਣ ਆਪਾਂ ਨੇ ਚੌਂਕ ਦੇ ਵਿੱਚ ਲਾਇਆ ਜੀ, ਚੌਂਕ ਦੇ ਵਿੱਚ ਹੀ ਰਹੂਗਾ। ਇੱਥੇ ਅਸੀਂ ਵੱਡਾ ਧਰਨਾ ਲਾ ਰਹੇ ਹਾਂ, ਸਪੀਕਰ ਲਾ ਕੇ ਸਾਰਾ ਦਿਨ ਇੱਥੇ ਪਹਿਰਾ ਦੇਵਾਂਗੇ। ਤੇ ਸਾਡੇ ਬਾਕੀ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਨੇ, ਜਿਵੇਂ ਸਿੱਧੂਪੁਰੀਏ ਨੇ, ਉਹਨਾਂ ਨੇ ਨੀਲੋਂ ਦੇ ਪੁਲ ਤੇ ਲਾਉਣਾ ਔਰ ਉਹਨਾਂ ਨੇ ਲੱਲਾ ਟਰੈਕ ਤੇ ਵੀ ਬੈਠਣਾ, ਰੇਲਵੇ ਵੀ ਰੋਕਾਂਗੇ। ਤੇ ਸਾਡੇ ਮੇਰੇ ਮੁੱਲਾਂਪੁਰ ਦਾਖਾ, ਉੱਥੇ ਵੀ ਮੇਰੀ ਜਥੇਬੰਦੀ ਦੇ ਬੰਦੇ ਬੈਠੇ ਨੇ, ਕਿਉਂਕਿ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਪੈਂਦਾ। ਤਿੰਨ ਚਾਰ ਜਗ੍ਹਾ ਮੇਰੀ ਜਿਹੜੀ ਦੇਖ ਰੇਖ ਹੇਠਾਂ ਧਰਨੇ ਸਾਡੇ ਲਾਏ ਹੋਏ ਨੇ। ਤੇ
ਬੰਦ ਦਾ ਆਹਵਾਨ ਤਾਂ ਦਿੱਤਾ ਹੈ ਤੁਹਾਡਾ, ਵਿੱਚ ਤੁਸੀਂ ਜਾਮ ਵੀ ਲਗਾਇਆ, ਜਾਮ 'ਚ ਕਿਹਨਾਂ ਨੂੰ ਰਾਹਤ ਦਿੱਤੀ ਗਈ ਹੈ?
ਰਾਹਤ ਇਹਦੇ ਵਿੱਚ ਅਸੀਂ ਜਿਹੜੀ ਮੈਡੀਕਲ ਸਹੂਲਤਾਂ, ਕੋਈ ਐਂਬੂਲੈਂਸ ਲੰਘਣਾ ਕੋਈ ਜਾਂ ਕੋਈ ਕਿਸੇ ਨੇ ਏਅਰਪੋਰਟ ਨੂੰ ਜਾਣਾ, ਕਿਉਂ ਬਹੁਤ ਸਾਰੇ ਲੋਕਾਂ ਨੇ ਵਿਦੇਸ਼ਾਂ ਜਾਣਾ ਹੁੰਦਾ, ਉਹਨਾਂ ਨੂੰ ਸਹੂਲਤਾਂ। ਪਰ ਅਸੀਂ ਕਹਿੰਦੇ ਸਾਨੂੰ ਪ੍ਰੂਫ ਦਿਖਾਓ, ਜ਼ਬਰਦਸਤੀ ਨਾ ਕੋਈ ਲੰਘੋ, ਸਾਨੂੰ ਪ੍ਰੂਫ ਦੇ ਕੇ ਆਪਣਾ ਲੰਘ ਸਕਦਾ। ਤੇ ਹੋਰ ਵੀ ਕੋਈ ਜਿਹੜੀ ਕੋਈ ਐਮਰਜੈਂਸੀ ਹੈ, ਕਿਸੇ ਤੇ ਕੋਈ ਦੁੱਖ ਸੁੱਖ ਹੋ ਜਾਂਦਾ, ਖੜੇ ਪੈਰ ਕਿਸੇ ਨੂੰ ਜਾਣਾ ਪੈਂਦਾ, ਉਹ ਸਾਨੂੰ ਦੱਸਿਆ ਕਿ ਅਸੀਂ ਉਹਨਾਂ ਨੂੰ ਲੰਘਣ ਲਈ ਸਹੂਲਤਾਂ ਦਿੱਤੀਆਂ ਨੇ। ਬਿਲਕੁਲ ਉਹਨਾਂ ਨੂੰ ਕੋਈ ਅਸੀਂ ਕਹਿੰਦੇ ਕਿਤੇ ਨਾਕੇ ਤੇ ਨਾ ਰੋਕੋ, ਉਹਨਾਂ ਦੇ ਪ੍ਰੂਫ ਦੇਖੋ ਤੇ ਉਹਨਾਂ ਨੂੰ ਲੰਘ ਜਾਣ ਦਿਓ। ਇਹਦੇ ਵਿੱਚ ਜੀ ਉਹ ਤਾਂ ਉਹੀ ਦੱਸ ਸਕਦੇ ਨੇ, ਪਰ ਅੱਜ ਦਿਨ ਤੁਸੀਂ ਵੀ ਦੇਖਦੇ ਹੋ, ਅਸੀਂ ਵੀ ਦੇਖਦੇ ਹਾਂ ਮੀਡੀਆ ਦੇ ਵਿੱਚ, ਲੋਕ ਆਪ ਮੁਹਾਰੇ ਉਹਨਾਂ ਜਥੇਬੰਦੀਆਂ ਦੇ ਮੈਂਬਰ ਸਾਹਿਬਾਨ ਵੀ ਸਾਡੇ ਨਾਲ ਤੁਰ ਪਏ। ਮੈਂ ਰਾਤ ਵੀ ਲਾਈਵ ਦੇਖਦਾ ਸੀ, ਖੁਦ ਜਿਹੜੇ ਉਹਨਾਂ ਜਥੇਬੰਦੀਆਂ ਨਾਲ ਜੁੜੇ ਸੀ ਉਹ ਵੀ ਛੱਡ ਕੇ ਉਹਨਾਂ ਨੂੰ ਤੁਰ ਪਏ। ਉਹ ਕਹਿੰਦੇ ਇਹਨਾਂ ਦੀ ਹੋਮੋ ਨੇ, ਕਿਉਂਕਿ ਇਹ ਜਿਹੜੀਆਂ ਮੰਗਾਂ ਨੇ ਇਹ ਇਕੱਲੇ ਕਿਸਾਨਾਂ ਦੀਆਂ ਮੰਗਾਂ ਨਹੀਂ, ਇਹ ਹਰੇਕ ਵਰਗ ਨਾਲ ਜੁੜੀਆਂ ਹੋਈਆਂ ਨੇ, ਕਿਰਤੀ ਕਾਮਿਆਂ ਨਾਲ ਜੁੜੀਆਂ ਹੋਈਆਂ। ਕੋਈ ਧਰਮ ਦਾ ਮਸਲਾ ਨਹੀਂ, ਕੋਈ ਪਾਰਟੀ ਦਾ ਮਸਲਾ ਨਹੀਂ, ਇਹ ਤਾਂ ਪੰਜਾਬ ਦੀ ਹੋਂਦ ਦਾ ਮਸਲਾ ਹੈ, ਦੇਸ਼ ਦੀ ਹੋਂਦ ਦਾ ਮਸਲਾ ਹੈ। ਇਸ ਕਰਕੇ ਅਸੀਂ ਉਹਨਾਂ ਨੂੰ ਵੀ ਕਿਹਾ ਬਥੇਰਾ ਲੀਡਰਾਂ ਨਾਲ, ਚਲੋ ਇਹ ਤਾਂ ਲੀਡਰ ਜਵਾਬ ਦੇਣਗੇ ਉੱਧਰ ਉੱਧਰ ਹੀ, ਅਸੀਂ ਇਸ ਦੀ ਗੱਲ ਨਹੀਂ ਕਮੈਂਟ ਨਹੀਂ ਕਰ ਸਕਦੇ, ਪਰ ਉਹਨਾਂ ਜਥੇਬੰਦੀਆਂ ਦੇ ਨੇ ਵੀ ਸਾਨੂੰ ਸਾਥ ਦੇ ਰਹੇ ਨੇ, ਲੋਕ ਆ ਰਹੇ ਨੇ ਸਾਡੇ ਨਾਲ। ਅੱਜ ਮੁਕੰਮਲ ਪੰਜਾਬ ਬੰਦ ਹੋਊਗਾ, ਬਹੁਤ ਵੱਡਾ ਭਰਵਾਂ ਹੁੰਗਾਰਾ ਹੈ। ਵੇਰਕਾ ਵਾਲਿਆਂ ਦੇ ਵੀ ਮੈਨੂੰ ਕੱਲ੍ਹ ਫੋਨ ਆਏ ਨੇ, ਉਹ ਵੀ ਸਾਡੇ ਵਿੱਚ ਆਉਣਗੇ ਇੱਥੇ ਧਰਨੇ 'ਚ, ਕਹਿੰਦੇ ਪ੍ਰਧਾਨ ਜੀ ਕਿੱਥੇ ਧਰਨਾ ਹੈ, ਕਿਉਂਕਿ ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚ ਉਹ ਕਹਿੰਦੇ ਅਸੀਂ ਜਿੱਥੇ ਵੀ ਤੁਹਾਡੇ ਹੈਗੇ ਉੱਥੇ ਵਰਕਰ ਆਪਦੇ ਭੇਜਣੇ ਨੇ, ਮੁਲਾਜ਼ਮ ਉਹਨਾਂ ਦੇ ਆਉਣਗੇ। ਤੇ ਡੀਸੀ ਦਫ਼ਤਰ ਵੀ ਬੰਦ ਨੇ, ਹਰ ਕਿਸਮ ਦਾ ਅਦਾਰਾ ਵੀ ਬੰਦ ਕੀਤਾ ਹੋਇਆ। ਗੱਲ ਤਾਂ ਇੱਥੇ ਖੜੀ ਆ ਕਿ ਅਸੀਂ ਸਾਲ ਹੋ ਗਿਆ ਸਾਨੂੰ ਤਕਰੀਬਨ ਸ਼ੰਭੂ ਬਾਰਡਰ ਤੇ ਬੈਠਿਆਂ ਨੂੰ 13 ਫਰਵਰੀ ਦੇ, ਜਦੋਂ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ, ਫਿਰ ਸਾਨੂੰ ਕੈੜੇ ਸਟੈਪ ਚੱਕਣੇ ਪਏ ਨੇ। ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਡੱਲੇਵਾਲ ਸਾਹਿਬ, ਅੱਜ ਉਹਨਾਂ ਨੂੰ 35 ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ। ਇਹ ਸਾਨੂੰ ਫਿਰ ਕੈੜੇ ਫੈਸਲੇ ਲੈਣੇ ਪਏ ਨੇ। ਅਸੀਂ ਜੇ ਨਾ ਸਰਕਾਰ ਨੇ ਸਾਡੀ ਗੱਲ ਸੁਣੀ ਤਾਂ ਇਦੋਂ ਸਟੈਪ ਅਸੀਂ ਕਿਹੜੇ ਤੋਂ ਕਿਹੜਾ ਚੱਕਾਂਗੇ, ਪਿੱਛੇ ਨਹੀਂ ਹਟਾਂਗੇ। ਜੇ ਸਰਕਾਰ ਸਾਡਾ ਅੰਤ ਦੇਖਣਾ ਚਾਹੁੰਦੀ ਹੈ, ਇਹ ਨਹੀਂ ਹੈ ਵੀ ਡੱਲੇਵਾਲ ਜੇ ਸਰੀਰ ਛੱਡ ਜਾਂਦੇ ਨੇ, ਅਸੀਂ ਤਾਂ ਕਹਿੰਦੇ ਹਾਂ ਲੰਬੀ ਉਮਰ ਭੋਗਣ, ਪਰ ਉਹਦੇ ਮਗਰ ਬਹੁਤ ਵੱਡੀ ਕਤਾਰ ਹੈ। ਅਸੀਂ ਹੇਠਲੇ ਲੈਵਲ ਤੱਕ, ਜਿਵੇਂ ਮੈਂ ਜ਼ਿਲ੍ਹਾ ਲੈਵਲ ਹੈ, ਮੇਰੀ ਵੀ ਜਥੇਬੰਦੀਆਂ ਨੂੰ ਬੇਨਤੀ ਕੀਤੀ ਹੋਈ ਹੈ ਵੀ ਸਾਡਾ ਵੀ ਨੰਬਰ ਲਾਇਆ, ਅਸੀਂ ਵੀ ਮਰਨ ਵਰਤ ਤੇ ਬੈਠਾਂਗੇ, ਅਸੀਂ ਪਿੱਛੇ ਨਹੀਂ ਹਟਣਾ। ਮੋਦੀ ਆਪਣੀ ਜਿਹੜਾ ਅੜੀ ਤੋਂ ਪਿੱਛੇ ਹਟ ਜਾਵੇ, ਪਰ ਅਸੀਂ ਪਿੱਛੇ ਹਟਣ ਵਾਲੇ ਨਹੀਂ, ਅਸੀਂ ਹੱਕ ਲੈ ਕੇ ਹਟਾਂਗੇ, ਸਾਨੂੰ ਚਾਹੇ ਕਿੰਨੀਆਂ ਹੀ ਸ਼ਹੀਦੀਆਂ ਦੇਣੀਆਂ ਪੈਣ।